ਵੀ ਪਿੰਡ ਨੇ ਉਹਨਾਂ ਦੇ ਛੱਪੜ, ਟੋਬੇ ਜਿਹੜੇ ਕਿ ਬਿਮਾਰੀਆਂ ਦਾ ਘਰ ਬਣ ਗਏ, ਉਹਨਾਂ ਨੂੰ ਵੀ ਪਾਣੀ ਨੂੰ ਜਿਹੜਾ ਪੂਰਾ ਪਿਉਰੀਫਾਈ ਕਰਕੇ ਉਹਨੂੰ ਖੇਤਾਂ 'ਚ ਪਹੁੰਚਾ ਕੇ ਪ੍ਰੋਪਰ ਤਰੀਕੇ ਨਾਲ ਉਹ ਟੋਬੇ ਜਿਹੜੇ ਨੇ ਉਹਨਾਂ ਦਾ ਪੂਰਾ ਸਾਫ਼ ਸਫਾਈ ਦਾ ਪ੍ਰਬੰਧ ਕੀਤਾ। ਜੋ ਹਰ ਪਿੰਡ 'ਚ 13,000 ਦੇ ਨੇੜੇ ਤੇੜੇ ਪਿੰਡ ਹੈ ਔਰ 15,000 ਤੋਂ ਵੱਧ ਟੋਬੇ ਨੇ, ਕਿਉਂਕਿ ਕਈ ਪਿੰਡਾਂ 'ਚ 2-2 3-3 ਵੀ ਨੇ ਵੱਡੇ ਪਿੰਡਾਂ 'ਚ। ਐਸੇ ਤਰ੍ਹਾਂ ਹਰ ਪਿੰਡ 'ਚ ਖੇਡਾਂ ਦਾ ਸਟੇਡੀਅਮ, ਹਰ ਪਿੰਡ ਦੇ ਵਿੱਚ ਜਿਹੜਾ ਕੋਈ ਲਿੰਕ ਰੋਡ ਜਿਹੜੀ ਸ਼ਹਿਰ ਨੂੰ ਜੋੜਦੀ ਹੈ ਉਹ ਸ਼ਾਨਦਾਰ। ਇਹਦੇ ਵਾਸਤੇ ਇੰਨੀਆਂ 4-5 ਚੀਜ਼ਾਂ ਵਾਸਤੇ ਪੈਸੇ ਜਾਰੀ ਹੋ ਗਏ ਨੇ। ਆਉਣ ਵਾਲੇ ਦਿਨਾਂ 'ਚ ਤੁਹਾਡੇ ਕੋਲੇ ਅਫਸਰ ਗਿਣਤੀਆਂ ਮਿਣਤੀਆਂ ਕਰਨ ਵਾਸਤੇ ਆ ਜਾਣਗੇ। ਬਾਕੀ ਸਰਪੰਚ ਸਾਹਿਬਾਨ ਬੈਠੇ ਨੇ, ਪੰਚਾਇਤ ਦੇ ਮੈਂਬਰ ਸਾਹਿਬਾਨ ਬੈਠੇ ਨੇ। ਤੁਸੀਂ ਨਵੇਂ ਚੁਣੇ ਹੋ, ਯੰਗ ਮੁੰਡੇ ਚੁਣੇ ਗਏ ਨੇ। ਔਰ ਯੰਗ ਮੁੰਡੇ ਜਿਹੜੇ ਚੁਣੇ ਗਏ ਨੇ ਸਰਪੰਚ, ਉਹਨਾਂ 'ਚ ਕੁਝ ਕਰਨ ਦੀ ਇੱਛਾ ਹੁੰਦੀ ਹੈ, ਕੁਝ ਕਰਕੇ ਦਿਖਾਉਣ ਦੀ ਚਾਹ ਹੁੰਦੀ ਹੈ। ਸੋ ਤੁਸੀਂ ਨਵੇਂ ਨਵੇਂ ਆਈਡੀਆ ਲੈ ਕੇ ਆਓ, ਅਸੀਂ ਤੁਹਾਡੇ ਨਾਲ ਹਾਂ। ਅਸੀਂ ਪਿੰਡ ਛੋਟਾ ਵੱਡਾ ਨਹੀਂ ਦੇਖਦੇ, ਅਸੀਂ ਕੋਈ ਛੋਟੇ ਦਿਮਾਗ ਦੀ ਰਾਜਨੀਤੀ ਨਹੀਂ ਕਰਦੇ ਕਿ ਇਸ ਪਿੰਡ ਚੋਂ ਘੱਟ ਵੋਟਾਂ ਪਈਆਂ ਨੇ, ਚਾਰ ਫੁਲੀਆਂ ਹੀ ਪੱਟ ਦੋ, ਬਾਅਦ ਚ ਕਹੀ ਜਾਇਓ ਜਾਂ ਜਿਹਨੂੰ ਵੋਟਾਂ ਪਾਈਆਂ ਉਹ ਤੋਂ ਕਰਾ ਲਿਓ। ਨਾ, ਅਸੀਂ ਕਹਿੰਦੇ ਹਾਂ ਵੀ ਤੁਸੀਂ ਨਵਾਂ ਆਈਡੀਆ ਲੈ ਕੇ ਆਓ। ਕੋਈ ਲਾਇਬ੍ਰੇਰੀ ਖੋਲ੍ਹਣੀ ਹੈ, ਕੋਈ ਪਿੰਡ 'ਚ ਸੋਲਰ ਲਾਈਟਾਂ ਲਾਉਣੀਆਂ ਨੇ, ਕੋਈ ਪਿੰਡ ਦੇ ਵਿੱਚ ਕੋਈ ਹੋਰ ਨਵੀਂ ਚੀਜ਼ ਕਰਨੀ ਹੈ, ਸਕੂਲ 'ਚ ਕਮਰੇ ਪਾਉਣੇ ਨੇ, ਸਮਾਰਟ ਰੂਮ ਬਣਾਉਣਾ ਹੈ, ਜੋ ਚਾਹੀਦਾ ਉਹ ਤੁਸੀਂ ਸਾਨੂੰ ਦੱਸ ਦਿਓ। ਖਜ਼ਾਨੇ 'ਚ ਕੋਈ ਘਾਟਾ ਨਹੀਂ ਜੀ, ਨੀਤਾਂ 'ਚ ਘਾਟਾ ਹੁੰਦਾ, ਖਜ਼ਾਨੇ ਕਦੇ ਨਹੀਂ ਸਰਕਾਰਾਂ ਦੇ ਮੁੱਕਦੇ ਹੁੰਦੇ ਜੇ ਨੀਤਾਂ ਸਾਫ਼ ਹੋਣ। 3.5 ਸਾਲ ਹੋ ਗਏ, 3.25 ਸਾਲ ਹੋ ਗਏ, ਮੇਰੇ ਮੂੰਹੋਂ ਕਦੇ ਸੁਣਿਆ ਕਿ ਖਜ਼ਾਨਾ ਖਾਲੀ ਹੈ? ਅੱਜ ਤਾਂ ਕਹਿੰਦਾ ਆਓ ਤਾਂ ਸਹੀ, ਤੁਸੀਂ ਲੈ ਜਾਓ, ਲਾ ਦਿਓ ਬਸ ਕੋਲੇ ਖੜ ਕੇ। ਕੋਈ ਪੈਸਾ ਆਵੇ ਤੁਹਾਨੂੰ ਕੋਈ ਸੜਕ ਵਾਸਤੇ, ਲਾਇਬ੍ਰੇਰੀ ਵਾਸਤੇ, ਸਕੂਲ ਵਾਸਤੇ, ਕਿਰਪਾ ਕਰਕੇ ਇਹ ਨਾ ਸਮਝੋ ਕਿ ਸਰਕਾਰੀ ਕੰਮ ਹੈ, ਆਪਾਂ ਨੇ ਕੀ ਲੈਣਾ, ਹੋ ਹੀ ਜਾਣ ਦਿਓ। ਕੋਲੇ ਖੜੋ, ਇੱਟਾਂ ਚੈੱਕ ਕਰੋ ਪਹਿਲਾਂ ਤਾਂ ਕਿ ਇੱਟਾਂ ਜਿਹੜੀਆਂ ਉਹ ਪਿੱਲੀਆਂ ਤਾਂ ਨਹੀਂ, ਦੋਮ ਸੋਮ ਤਾਂ ਨਹੀਂ, ਅੱਵਲ ਹੈ ਇਹ, ਟੱਬਲ ਹੈ ਜਾਂ ਦੋਮ ਹੈ ਜਾਂ ਸੋਮ ਹੈ, ਉਹ ਚੈੱਕ ਕਰੋ। ਸੀਮੈਂਟ ਕਿੰਨਾ ਪਾ ਰਹੇ ਨੇ ਤੇ ਕਿਸ ਤਰ੍ਹਾਂ ਦਾ ਮਟੀਰੀਅਲ ਲਾ ਰਹੇ ਨੇ, ਸਾਰਾ ਤੁਸੀਂ ਜੇ ਚੈੱਕ ਕਰ ਲਓਗੇ ਫਿਰ ਲੋੜ ਨਹੀਂ ਪੈਣੀ। ਫਿਰ ਅਸੀਂ ਜੇ ਤੁਸੀਂ ਮੈਨੂੰ ਸਾਨੂੰ ਦੱਸ ਦੋਗੇ ਕਿ ਆਹ ਜੀ ਇੱਥੇ ਘਟੀਆ ਮਟੀਰੀਅਲ ਲਾਇਆ ਜਾ ਰਿਹਾ, ਉਹ ਠੇਕੇਦਾਰ ਦਾ ਟੈਂਡਰ ਵੀ ਅਸੀਂ ਕੈਂਸਲ ਕਰਾਂਗੇ ਤੇ ਉਹਨੂੰ ਜੁਰਮਾਨਾ ਵੀ ਕਰਾਂਗੇ ਤੇ ਅੱਗੇ ਤੋਂ ਉਹਨੂੰ ਬਲੈਕ ਲਿਸਟ ਵੀ ਕਰਾਂਗੇ ਕਿ ਦੁਬਾਰੇ ਠੇਕਾ ਨਹੀਂ ਮਿਲਣਾ ਤੈਨੂੰ। ਪਰ ਥੋੜਾ ਸਾਨੂੰ ਤੁਹਾਡੇ ਨਿਗਰਾਨੀ ਦੀ ਲੋੜ ਹੈ। ਪਹਿਰੇਦਾਰ ਤੁਸੀਂ ਹੋ ਪਿੰਡਾਂ ਦੇ, ਪਹਿਰੇਦਾਰ ਤੁਸੀਂ ਹੋ। ਆ ਪਿੱਛੇ ਜਦੋਂ ਮੈਂ ਤਾਂ ਛੋਟਾ ਹੁੰਦਾ ਸੀ ਉਦੋਂ ਕਾਲੇ ਕੱਛਿਆਂ ਵਾਲਿਆਂ ਦਾ ਚੱਲ ਪਿਆ ਸੀ ਨਾ, ਕਾਲੇ ਕੱਛਿਆਂ ਵਾਲੇ ਆ ਗਏ ਹੋਏ, ਉਹ ਕਿਸੇ ਪੁਲਿਸ ਨੇ ਨਹੀਂ ਰੋਕੇ ਸੀ। ਉਹ ਜਦੋਂ ਪਿੰਡਾਂ ਦੇ ਲੋਕ ਆਪ ਠੀਕਰੀ ਪਹਿਰਾ ਲਾਉਣ ਲੱਗ ਗਏ, ਉਹ ਖਤਮ ਹੋ ਗਿਆ ਕੰਮ ਸਾਰਾ। ਕਿਉਂਕਿ ਹਰੇਕ ਪਿੰਡ ਦੀ ਹਰੇਕ ਮੋੜ ਤੇ ਤਾਂ ਜਿਹੜੇ ਐਂਟਰੀ ਪੁਆਇੰਟ ਸੀ ਉਹਤੇ ਪਿੰਡ ਦੇ ਲੋਕ ਬੈਠੇ ਸੀ।
ਉਹ ਪੁਲਿਸ ਵਾਲੇ ਉੱਥੇ ਬਿਠਾ ਦਾਂਗੇ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਪਿੰਡ ਦਾ ਕੌਣ ਹੈ, ਚਾਚਾ, ਤਾਇਆ, ਭੂਆ, ਫੁੱਫੜ ਕੌਣ ਹੈ। ਸੋ ਜਦੋਂ ਪਿੰਡ ਦੇ ਲੋਕ ਕਹਿੰਦੇ ਵੀ ਕਿਹਨਾਂ ਦੇ ਘਰੇ ਜਾਣਾ, ਤੂੰ ਕੀ ਲੱਗਦਾ, ਕਿਹੜੇ ਪਿੰਡ ਵਾਲੀ ਭੂਆ, ਕਿਹੜੇ ਪਿੰਡ ਵਾਲਾ ਫੁੱਫੜ ਹੈ ਤੂੰ, ਫਿਰ ਉਹਨੂੰ ਪਤਾ ਲੱਗ ਗਿਆ ਵੀ ਸਾਡੀ ਤਾਂ ਪਛਾਣ ਹੋ ਜਾਊਗੀ, ਸਾਰਾ ਖਤਮ ਹੋ ਗਿਆ ਜੀ। ਸੋ ਪਿੰਡਾਂ ਦੇ ਲੋਕ ਜਿੰਨਾ ਚਿਰ ਪਿੰਡਾਂ ਦੇ ਪਹਿਰੇਦਾਰ ਨਹੀਂ ਬਣਦੇ, ਓਨਾ ਚਿਰ ਗੱਲ ਨਹੀਂ ਬਣਨੀ। ਸਰਕਾਰਾਂ ਤੁਹਾਡੇ ਨਾਲ ਨੇ, ਅਫਸਰ ਜਿਹੜੇ ਕਹੋਗੇ ਤੁਹਾਨੂੰ ਦੇ ਦਾਂਗੇ, ਪੁਲਿਸ ਤੁਹਾਡੇ ਨਾਲ ਆਊਗੀ, ਪੁਲਿਸ ਤੁਹਾਡੇ ਨਾਲ ਖੜੂਗੀ, ਪਰ ਥੋੜ੍ਹਾ ਸਾਡਾ ਸਾਥ ਦਿਓ ਤੇ ਤੁਸੀਂ ਦੇਖਦੇ ਜਾਇਓ ਇਹ ਕਿਵੇਂ ਤੁਸੀਂ ਮਹੀਨਿਆਂ 'ਚ ਹੀ ਇਸੇ ਪੰਜਾਬ ਨੂੰ ਰੰਗਲਾ ਪੰਜਾਬ ਬਣਦਾ ਆਪਦੇ ਅੱਖੀਂ ਦੇਖੋਗੇ ਮਹੀਨਿਆਂ 'ਚ ਹੀ। ਸੋ ਮੈਨੂੰ ਬਹੁਤ ਖੁਸ਼ੀ ਹੈ ਕਿ ਯੂਥ ਆਇਆ, ਮਾਵਾਂ ਭੈਣਾਂ ਐਡੀ ਭਾਰੀ ਗਿਣਤੀ 'ਚ ਆਉਣ ਦਾ ਕਾਰਨ ਇੱਕੋ ਹੀ ਹੈ, ਇਹਨਾਂ ਨੂੰ ਉਮੀਦ ਦੀ ਕਿਰਨ ਹੈ ਇੱਕ। ਇਹ ਧੰਨਵਾਦ ਕਰਨ ਆਈਆਂ ਨੇ ਕਿ ਸ਼ੁਕਰ ਹੈ ਸਾਨੂੰ ਇੱਕ ਉਮੀਦ ਦਾ, ਇੱਕ ਹਨੇਰੀ ਸੁਰੰਗ ਦੇ ਵਿੱਚੋਂ ਇੱਕ ਛੋਟੀ ਜੀ ਸੂਰਜ ਦੀ ਕਿਰਨ ਨਜ਼ਰ ਆਈ ਹੈ ਵੀ ਬਾਹਰ ਨਿਕਲ ਸਕਦੇ ਹਾਂ ਇਸ ਹਨੇਰੀ ਸੁਰੰਗ ਚੋਂ। ਇਹ ਮਾਵਾਂ ਭੈਣਾਂ ਦਾ ਇੱਥੇ ਆਉਣਾ ਬਹੁਤ ਵੱਡੀ ਗੱਲ ਹੈ। ਕਹਿੰਦੇ ਮਾਵਾਂ ਦਾ ਆਸ਼ੀਰਵਾਦ ਮਿਲ ਜੇ, ਭੈਣਾਂ ਦੀਆਂ ਦੁਆਵਾਂ ਮਿਲ ਜਾਣ, ਦੁਨੀਆ ਦਾ ਕੋਈ ਮੈਦਾਨ ਐਸਾ ਨਹੀਂ ਜਿਹਨੂੰ ਬੰਦਾ ਫਤਿਹ ਨਾ ਕਰ ਸਕਦਾ ਹੋਵੇ। ਮਾਵਾਂ ਭੈਣਾਂ ਦੀਆਂ ਦੁਆਵਾਂ ਤੇ ਆਸ਼ੀਰਵਾਦ 'ਚ ਬਹੁਤ ਵੱਡੀ ਸ਼ਕਤੀ ਹੈ, ਬਹੁਤ ਵੱਡੀ ਸ਼ਕਤੀ ਹੈ। ਸੋ ਇਸ ਕਰਕੇ ਤੁਹਾਡਾ ਧੰਨਵਾਦ ਹੈ ਜੀ। ਮੈਨੂੰ ਪਤਾ ਸਭ ਤੋਂ ਵੱਧ ਪੀੜਤ ਜੇ ਕੋਈ ਪਤੀ ਨਸ਼ਾ ਕਰਦਾ ਹੈ ਜਾਂ ਪੁੱਤ ਹੈ ਉਹ ਡਰੱਗ ਤੇ ਲੱਗ ਗਿਆ ਜਾਂ ਪਤੀ ਜਾਂ ਬਾਪ ਲੱਗ ਗਿਆ, ਸਭ ਤੋਂ ਵੱਧ ਦੁਖੀ ਜਿਹੜਾ ਉਹ ਆਹ ਤਬਕਾ ਹੁੰਦਾ ਹੈ ਸਾਡੀਆਂ ਮਾਵਾਂ ਭੈਣਾਂ ਵਾਲਾ, ਕਿਉਂਕਿ ਉਹਨੂੰ ਪਤਾ ਹੁੰਦਾ ਹੁਣ ਚੁੱਲ੍ਹੇ ਨੂੰ ਖਤਰਾ ਪੈਦਾ ਹੋ ਗਿਆ, ਹੁਣ ਘਰ ਬਚਣਾ ਮੁਸ਼ਕਲ ਹੋ ਜਾਊਗਾ। ਇਸੇ ਕਰਕੇ ਜਦੋਂ ਕਿਤੇ ਸਾਡੇ MLA ਜਾਂ ਸਾਡੇ ਕੋਈ ਅਧਿਕਾਰੀ ਕਿਸੇ ਪਿੰਡ 'ਚ ਜਾਂਦੇ ਨੇ, ਸਭ ਤੋਂ ਪਹਿਲਾਂ ਲੇਡੀ ਸਾਹਮਣੇ ਆਉਂਦੀਆਂ ਨੇ, ਉਹ ਕਹਿੰਦੇ ਨੇ ਨਸ਼ਾ ਖਤਮ ਕਰਾ ਦਿਓ ਪੁੱਤ, ਬੇ ਪੁੱਤ ਨਸ਼ਾ ਖਤਮ ਕਰਾ ਦਿਓ। ਉਹ ਸਭ ਤੋਂ ਪਹਿਲਾਂ ਕਹਿਣ ਆਉਂਦੀਆਂ ਨੇ ਇਹ ਗੱਲ। ਆ ਪਿੱਛੇ ਤੁਸੀਂ ਇੱਕ ਵੀਡੀਓ ਦੇਖਣੀ ਬਠਿੰਡੇ ਦੀ, ਬਠਿੰਡੇ 'ਚ ਜਦੋਂ ਨਸ਼ਾ ਤਸਕਰ ਦੇ ਘਰੇ ਉਸ ਪਿੰਡ 'ਚ ਬੁਲਡੋਜ਼ਰ ਚੱਲਿਆ, ਜਦੋਂ ਬੁਲਡੋਜ਼ਰ ਨੇ ਉੱਪਰਲੇ ਛੱਜੇ 'ਚ ਪਾ ਕੇ ਪੰਜਾ ਜਿਹਾ ਉਹ ਨੌ ਜੇ ਜਦੋਂ ਥੱਲੇ ਸਿੱਟਿਆ, ਇੱਕ ਲੇਡੀ ਖੜੀ ਸੀ, ਉਹ ਭੱਜ ਕੇ ਲੱਡੂਆਂ ਵਾਲਾ ਡੱਬਾ ਲੈ ਕੇ ਆਈ, ਸਾਰੀ ਪੁਲਿਸ ਨੂੰ, ਸਾਰੇ ਪੱਤਰਕਾਰਾਂ ਨੂੰ ਉਹਨੇ ਲੱਡੂ ਖਵਾਏ। ਕਹਿੰਦੀ ਆ ਅਸੀਂ ਸੋਚਿਆ ਨਹੀਂ ਸੀ ਲੱਡੂ ਖਾ ਲਓ, ਇੰਨਾ ਖੁਸ਼ੀ ਦਾ ਟਿਕਾ। ਕਹਿੰਦੀ ਸਾਨੂੰ ਐ ਸੀ ਸਾਡੇ ਜਵਾਕ ਵੀ ਐਸ ਘਰ ਦੀਆਂ ਨੀਹਾਂ 'ਚ ਜਿਹੜਾ ਜਾਂ ਗਾਰੇ ਇੱਟਾਂ 'ਚ ਹੀ ਬਸ ਗਲ ਜਾਣਗੇ, ਵੀ ਇਹ ਘਰ ਹੀ ਖਤਮ ਕਰੂਗਾ ਸਾਡੇ ਪਿੰਡ ਨੂੰ। ਇੱਕ ਪਿੰਡ ਜਗਰਾਉਂ ਕੋਲੇ ਸੀ, ਵੈਸੇ ਜਗਰਾਉਂ ਪੁਲਿਸ 'ਚ ਪੈਂਦਾ ਨਾਰੰਗਵਾਲ, ਉੱਥੋਂ ਮੈਂ ਵੀਡੀਓ ਦੇਖੀ ਟੀਵੀ ਤੇ, ਸਰਪੰਚ ਨਾਲ ਗੱਲ ਕੀਤੀ, ਉਹ ਸਰਪੰਚ ਉਹਦੇ ਨਾਲ ਲੜੀ ਜਾਂਦਾ ਸੀ ਉਹ ਜਨਾਨੀ ਨਾਲ ਵੀ ਤੂੰ ਨਸ਼ੇ ਨਾ ਵੇਚ। ਉਹ ਕਹਿੰਦੀ ਮੈਂ ਤਾਂ ਵੇਚੂੰਗੀ, ਅਸੀਂ ਕਿਹੜਾ ਅੱਜ ਦੇ ਵੇਚਦੇ ਹਾਂ, ਬਹੁਤ ਚਿਰ ਪਹਿਲਾਂ ਦੇ ਵੇਚਦੇ ਹਾਂ, ਮੈਂ ਤਾਂ ਵੇਚੂੰਗੀ। ਉਹ ਮੈਂ ਨੰਬਰ ਲੱਭ ਕੇ ਜਦੋਂ ਸਰਪੰਚ ਨਾਲ ਗੱਲ ਕੀਤੀ, ਮੈਂ ਕੀ ਕਹਿੰਦੀ ਸੀ ਇਹ? ਕਹਿੰਦੀ ਐਂ ਕਹਿੰਦੀ ਸੀ ਮੈਂ ਤਾਂ ਵੇਚੂੰਗੀ। ਮੈਂ ਘੰਟਾ ਖੜ ਜਾ ਬਸ, ਇੱਕ ਘੰਟੇ 'ਚ ਪੁਲਿਸ ਆਈ, ਨਾਲੇ ਤਾਂ ਉਹਨੂੰ ਜੇਲ੍ਹ 'ਚ ਲੈ ਗਈ, ਨਾਲੇ ਉਹਦਾ ਘਰ ਢਾਤਾ ਜੀ। ਮੈਂ ਕਿਹਾ ਸਰਪੰਚ ਸਾਹਿਬ ਹੁਣ ਕਿਵੇਂ ਆ? ਕਹਿੰਦਾ ਹੁਣ ਕੋਈ ਨਹੀਂ ਕੁਛ, ਐਂ ਪਿੰਡ 'ਚ ਅਖੰਡ ਪਾਠ ਕਰਾਇਆ ਜੀ, ਇਸ ਤੱਕ ਲੱਡੂ ਵੰਡੇ ਨੇ। ਸੋ ਪਿੰਡਾਂ ਦੇ ਲੋਕ ਕਈ ਵਾਰੀ ਪਿੰਡਾਂ ਦੇ ਵਿਰੋਧੀ ਬਣੇ ਫਿਰਦੇ ਨੇ, ਪਰ ਉਹਨਾਂ ਨੂੰ ਪਛਾਣ ਲਓ, ਸਾਨੂੰ ਦੱਸ ਦਿਓ, ਅਸੀਂ ਆਪੇ ਕਰ ਦਾਂਗੇ ਕੰਮ। ਸੋ ਇਸ ਕਰਕੇ ਚਲੋ ਕੋਈ ਨਹੀਂ, ਉਹਨਾਂ ਨੂੰ ਤਾਂ ਤੁਸੀਂ ਸਜ਼ਾ ਦੇਤੀ, ਵੋਟਾਂ 'ਚ ਸਜ਼ਾ ਦੇਤੀ ਜਿਨ੍ਹਾਂ ਨੇ ਇਹ ਕੋਹੜ ਸਾਨੂੰ ਲਾਇਆ। ਪਰ ਜੇ ਦੁਬਾਰਾ ਕਦੇ ਆਉਣ, ਹੁਣ ਮੈਨੂੰ ਇਹ ਸਮਝ ਨਹੀਂ ਆਉਂਦੀ ਕਿਹੜੇ ਮੂੰਹ ਨਾਲ ਆਉਣਗੇ ਉਹ। ਜੇ ਦੁਬਾਰਾ ਕਦੇ ਆਉਣ, ਸਵਾਲ ਜ਼ਰੂਰ ਪੁੱਛਿਓ ਵੀ ਬਾਈ ਜੀ, ਆਹ ਜਿਹੜੇ ਸਾਡੇ ਪਿੰਡਾਂ ਨੂੰ ਤੁਸੀਂ ਜਿਹੜਾ ਚਿੱਟੇ ਵਾਲਾ ਕੋਹੜ ਦਿੱਤਾ ਸੀਗਾ, ਉਹ 'ਚ ਤੁਹਾਡਾ ਕਿੰਨਾ ਕੁ ਹੱਥ ਸੀਗਾ? ਤੁਹਾਨੂੰ ਕਿਉਂ ਵੋਟਾਂ ਪਾਈਏ? ਕਿੰਨੀ ਵਾਰ ਤੁਹਾਨੂੰ ਵੋਟਾਂ ਪਾਈਆਂ? 5 ਸਾਲ ਤੂੰ, 5 ਸਾਲ ਮੈਂ, 5 ਸਾਲ ਤੂੰ, 5 ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਛ ਨਹੀਂ ਕਹਿੰਦਾ, ਤੂੰ ਆ ਗਿਆ ਤੂੰ ਮੈਨੂੰ ਕੁਛ ਨਾ ਕਹੀਂ। ਆਹ ਫਾਰਮੂਲਾ ਸੀ ਇਹਨਾਂ ਦਾ। ਸੋ ਇਸ ਕਰਕੇ ਜੇ ਕਰਨਾ ਹੋਵੇ ਕੰਮ ਤਾਂ ਹੋ ਜਾਂਦਾ ਹੁੰਦਾ, ਨਕਸ਼ੇ ਬਣਾਉਣੇ ਪੈਂਦੇ ਆ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ। ਬੇਹਿੰਮਤੇ ਹੁੰਦੇ ਨੇ ਉਹ ਜਿਹੜੇ ਬਹਿ ਕੇ ਸ਼ਿਕਵਾ ਕਰਨ ਮੁਕੱਦਰਾਂ ਦਾ। ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਉੱਗਣ ਵਾਲੇ ਉੱਗ ਪੈਂਦੇ ਨੇ ਸੀਨਾ ਪਾੜ ਕੇ ਪੱਥਰਾਂ ਦਾ। ਮੰਜ਼ਿਲ ਦੇ ਮੱਥੇ ਤੇ ਤਖਤੀ ਲੱਗਦੀ ਉਹਨਾਂ ਦੇ ਨਾਵਾਂ ਦੀ, ਜਿਹੜੇ ਘਰੋਂ ਬਣਾ ਕੇ ਤੁਰਦੇ ਨੇ ਨਕਸ਼ਾ ਆਪਣੇ ਸਫ਼ਰਾਂ ਦਾ। ਆਪਾਂ ਨਕਸ਼ੇ ਬਣਾ ਕੇ ਸਫ਼ਰਾਂ ਤੇ ਨਿਕਲੇ ਆਂ, ਜ਼ਰੂਰ ਮੰਜ਼ਿਲ ਮਿਲੂਗੀ। ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਮੇਰੇ ਨਾਲ ਲਾ ਦਿਓ। ਇਨਕਲਾਬ ਇਨਕਲਾਬ ਬੋਲੇ ਸੋ ਨਿਹਾਲ।
ਜ਼ਿੰਦਾਬਾਦ, ਜ਼ਿੰਦਾਬਾਦ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ, ਇੰਨੇ ਪਿਆਰ ਨਾਲ ਤੁਸੀਂ ਮੈਨੂੰ ਸੁਣਿਆ, ਇੰਨੇ ਸਤਿਕਾਰ ਨਾਲ ਤੁਸੀਂ ਮੈਨੂੰ ਸੁਣਿਆ, ਔਰ ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ।